ਇਸ ਇਲਾਕੇ 'ਚ ਇੰਨਾ ਮਾੜੇ ਕੰਮ ਚੱਲ ਰਹੇ ਨੇ ਹਾਂਜੀ ਉਹ ਨਹੀਂ ਦਿਖਦੇ ਉਹਨੂੰ ਕਿਉਂਕਿ ਉੱਥੇ ਪੈਸੇ ਪਹੁੰਚ ਜਾਂਦੇ ਨਹੀਂ ਕਿਹੜੇ ਮਾੜੇ ਕੰਮ ਚੱਲ ਮਾੜੇ ਕੰਮ ਸਭ ਨੂੰ ਪਤਾ ਜੀ ਕੋਈ ਮ사ਜ ਸੈਂਟਰ ਨਹੀਂ ਚੱਲ ਰਹੇ ਹਾਂਜੀ ਸੱਟਾ ਬਾਜ਼ੀ ਨਹੀਂ ਚੱਲ ਰਹੀਆਂ ਕੋਈ ਹੋਰ ਵੀ ਜੂਆਲੀ ਚੱਲ ਰਹੀ ਹੈ ਹੋਰ ਕਿਹੜੇ ਮਾੜੇ ਕੰਮ ਨਹੀਂ ਚੱਲਦੇ ਸਭ ਕੁਝ ਚੱਲਦਾ ਪਿਆ ਜੀ ਸਭ ਨੂੰ ਸਭ ਪਤਾ ਹੈ ਜੀ ਗੰਪੀਰ ਦਵਿੰਦਰ ਸਿੰਘ ਮੇਰਾ ਨਾਮ ਹੈ ਜੀ ਮੈਂ ਮਾਡਲ ਟਾਊਨ ਨਾਲ ਛੋਟੀ ਜੀ ਗਰੋਂਠੀਆਂ ਦੀ ਕਾਰਟ ਲਾਉਣਾ ਫੁੱਲ ਲਾਈਟ ਜੀ ਦੇਸੀ ਕਿਉਂ ਦੇ ਗਰੋਂਠੀ ਉਥੇ ਜੀ ਪਰਸੋਂ ਮੇਰੇ ਕੋ ਕਪਿਲ ਸ਼ਰਮਾ ਜੀ ਕਮੀਡੀਅਨ ਜਿਹੜੇ ਹੈ ਜੀ ਵਿਦ ਆਪਣੀ ਸਾਰੀ ਫੈਮਿਲੀ ਨਾਲ ਆਏ ਤੇ ਚਾਰ ਪੰਜ ਕਰਾ ਸਰ ਮੈਡਮ ਇਹ ਉਸ ਤੋਂ ਅਗਲੇ ਦਿਨੀ ਮੇਰਾ ਰੂਟੀਨ ਵਾਈਸ ਕੰਮ ਚੱਲ ਰਿਹਾ ਸੀ ਪਿਛਲੇ ਤਕਰੀਬਨ 3 ਕੁ ਮਹੀਨੇ ਤੋਂ ਬਹੁਤ ਕਿਰਪਾ ਸੀ ਵਾਈਬ੍ਰੇਟਿੰਗ ਤੁਹਾਡੇ ਸਾਰਿਆਂ ਦੀ ਸ਼ਹੀਰਵਾਦਾ ਸੀ ਜੀ ਮੇਰੇ ਕੋ ਅਗਲੇ ਦਿਨ ਸਵਾ 12 ਵਜੇ ਤਕਰੀਬਨ ਸਵਾ 12 12:30 ਵਜੇ ਐਸ ਐਚਓ ਸਾਹਿਬ ਅਜੈਬ ਸਿੰਘ ਜੀ ਮੇਰੇ ਤੇ ਕੇਸ ਦਰਜ ਕਰਦੇ ਨੇ ਔਰ ਮੇਰੇ ਤੇ ਕੇਸ ਦਰਜ ਕਰਨ ਤੋਂ ਬਾਅਦ ਉਹਨਾਂ ਨੇ ਮੇਰ ਨਾਲ ਜਿਹੜੀ ਤਸ਼ੱਦਦ ਕੀਤੀ ਹਾਂਜੀ ਮੇਰ ਨਾਲ ਜਿਹੜੀ ਮਾਰਕੁੱਟ ਕੀਤੀ ਬੰਦ ਕਮਰੇ 'ਚ ਉਹ ਬੇਰੁਣਾ ਬਹੁਤ ਗਲਤ ਕੀਤਾ ਹੈ ਜੀ ਪਾਪਾ ਜੀ ਕਿਸ ਕਿਉਂ ਸੀ ਕਿਉਂ ਕੀਤਾ ਬਿਨਾ ਮਤਲਬ ਤੋਂ ਮੈਡਮ ਇਹ ਕੇਸ ਦਰਜ ਜੇ ਮੈਂ ਟਾਈਮਿੰਗ ਦੀ ਕੋਈ ਕਮਿਸ਼ਨਰ ਸਾਹਿਬ ਦੀ ਟਾਈਮਿੰਗ ਦੀ ਉਲੰਘਣਾ ਕੋਈ ਕੀਤੀ ਹੈ ਉਹ ਮੇਰੇ ਤੇ ਕੇਸ ਕੀਤਾ ਜਾਵੇ ਕੋਈ ਨਹੀਂ ਹਾਂਜੀ ਐਸੀ ਇੱਕ ਛੋਟਾ ਜਿਹਾ ਪਰੋਂਠੇ ਰਾਤ ਕੋਈ ਮਿਹਨਤ ਕਰਦਾ ਹੈ ਉਹਨੂੰ ਮਿਹਨਤ ਨਹੀਂ ਕੀਤੀ ਕਰਨ ਦੇ ਮਤਲਬ ਮਿਹਨਤ ਨਹੀਂ ਕਰ ਸਕਦਾ ਜੀ ਮਾਡਲ ਟੌਰ ਤੇ ਕਿੱਥੇ ਕਰਕੇ ਨਹੀਂ ਆ ਮਾਡਲ ਟੌਰ ਸੱਜੇ ਕਰਾਟੇ ਦੇ ਕੋਲ ਕੇਸ ਕਿਸ ਬਿਹਾਵ ਤੇ ਕੀਤਾ ਗਿਆ ਤੁਹਾਡੇ ਨਾਲ ਕੇਸ ਬਸ ਉਹਦਾ ਜੀ ਹੋਰ ਕਿਤੇ ਧੱਕਾ ਚੱਲਦਾ ਨਹੀਂ ਹਾਂ ਜੀ ਗਰੀਬ ਤੇ ਧੱਕਾ ਚੱਲਦਾ ਉਹ ਕਰ ਰਹੇ ਨੇ ਗੱਲ ਨਹੀਂ ਸਮਝੇ ਤੁਸੀਂ ਥੋੜਾ ਕਲੀਅਰ ਕਰੋ ਕਿ ਕੀ ਕਾਰਨ ਹੈ ਜਿਹੜਾ ਉਹਨਾਂ ਨੇ ਮੈਂ ਕੁਝ ਨਹੀਂ ਮਿਹਨਤ ਕਰ ਰਿਹਾ ਜੀ ਹਾਂਜੀ ਇਹਦੇ ਕੋ ਕਬੇ ਸ਼ਰਮਾ ਆ ਗਿਆ ਮਿਹਨਤ ਕਰ ਰਿਹਾ ਉੱਠ ਰਿਹਾ ਪਰ ਉੱਠਣ ਨਹੀਂ ਦੇ ਰਾ ਕਿਸੇ ਜੀ ਫਿਰ ਇਸ ਦੇ ਰਿਲੇਟਿਡ ਉਹਦੇ ਅਜੈਬ ਸਿੰਘ ਦੇ ਇਲਾਕੇ ਚ ਇੰਨਾ ਮਾੜੇ ਕੰਮ ਚੱਲ ਰਹੇ ਨੇ ਹਾਂਜੀ ਉਹ ਨਹੀਂ ਦਿਖਦੇ ਉਹਨੂੰ ਕਿਉਂਕਿ ਉੱਥੇ ਪੈਸੇ ਪਹੁੰਚ ਜਾਂਦੇ ਨਹੀਂ ਕਿਹੜੇ ਮਾੜੇ ਕੰਮ ਚੱਲ ਮਾੜੇ ਕੰਮ ਸਭ ਨੂੰ ਪਤਾ ਜੀ ਮ사ਜ ਸੈਂਟਰ ਨਹੀਂ ਚੱਲ ਰਹੇ ਹਾਂਜੀ ਸੱਟਾ ਬਾਜ਼ੀ ਨਹੀਂ ਚੱਲ ਰਹੀ ਹੈ ਕੋਈ ਹੋਰ ਵੀ ਜੂਗਾ ਨਹੀਂ ਚੱਲ ਰਹੀ ਹੈ ਹੋਰ ਕਿਹੜੇ ਮਾੜੇ ਕੰਮ ਨਹੀਂ ਚੱਲਦੇ ਸਭ ਕੁਝ ਚੱਲਦਾ ਪਿਆ ਜੀ ਸਭ ਨੂੰ ਸਭ ਪਤਾ ਹੈ ਜੀ ਉਹਦੇ ਨਾਲ ਇੱਕ ਵਾਰੀ ਆ ਕੇ ਉਹਨਾਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੋਈ ਕੋਸ਼ਿਸ਼ ਨਹੀਂ ਸਿੱਧਾ ਆ ਕੇ ਮੈਨੂੰ ਕਿਹਾ ਤਿੰਨ ਮਿੰਟ ਹੀ ਚ ਬੰਦ ਕਰ ਲਿਆ ਭਾਈ ਇਹਨੇ ਤਾਂ ਦੇਤੇ ਕੇਸ ਅਰਜ ਹੋਣਾ ਜੀ ਆਉਂਦੇ ਹੀ ਉਹਨੇ ਮਾਰਕੀਟ ਸਟਾਰਟ ਕਰਤੀ ਵੀ 25 30 ਜਾਣੇ ਆਏ ਨਹੀਂ ਮੇਰੇ ਕੋਲ ਹਾਂ ਜੀ ਥਾਣੇ ਲਿਜਾ ਕੇ ਉਹਨੇ ਕਿਸ ਸਮੇਂ ਆਂਦੇ ਨੇ ਉਹ ਵਿਅਕਤੀ ਤੇ ਕਦੋਂ ਕਦੋਂ ਤੋਂ 12:00 12:30 ਮੈਨੂੰ ਟਾਈਮਿੰਗ ਐਗਜ਼ੈਕਟ ਨਹੀਂ ਪਤਾ ਜੀ ਹਾਂ ਜੀ ਰਾਤ ਨੂੰ ਹਾਂ ਜੀ ਰਾਤ ਦੇ ਸਮੇਂ ਹਾਂ ਜੀ ਹਾਂ ਜੀ ਕੋਈ ਪੁਲਿਸ ਵਗੈਰਾ ਤੁਹਾਡੇ ਕੋਲ ਨਹੀਂ ਮੇਰੇ ਕੋਲ ਜੀ ਉਹ ਪੁਲਿਸ ਅਫਸਰ ਜੀ ਟਾਈਮਿੰਗ ਨਾ ਦੇਣ ਬੰਦੇ ਨੂੰ 30 ਬੰਦੇ ਇੱਕ ਬੰਦਾ ਕੱਲ ਆ ਕੀ ਕਰੇਗਾ ਜੀ 30 ਬੰਦੇ ਆ ਗਏ ਅੱਛਾ ਜਦੋਂ ਪਹੁੰਚਦੇ ਨੇ ਉੱਥੇ ਫੇ ਕੀ ਕੀ ਗੱਲਬਾਤ ਸ਼ੁਰੂ ਕਿੱਦਾਂ ਹੁੰਦੀ ਥੋੜੀ ਸ਼ੁਰੂ ਜੀ ਕਹਿੰਦੇ ਅੱਡਾ ਬੰਦ ਕਰ ਦੋ ਜੀ ਮੈਂ ਠੀਕ ਹੈ ਜੀ ਤੇ ਉਹਨਾਂ ਨੇ ਕਹਿੰਦਾ ਟਾਈਮ ਹੀ ਨਹੀਂ ਦਿੱਤਾ ਇਨ ਦਾ ਮੀਨ ਟਾਈਮ ਇੱਕ ਅ fırsਰ ਨੇ ਮੈਨੂੰ ਗੱਲ ਗੱਡੀ ਅਜੈਬ ਸਿੰਘ ਵੀ ਨਾਲ ਉੱਥੇ ਹੀ ਸੀਗਾ ਜੀ ਉਹਨਾਂ ਨੇ ਗੱਲਾਂ ਕੱਡੀਆਂ ਜੀ ਗੱਲਾਂ ਕੱਢਣ ਤੋਂ ਬਾਅਦ ਮੈਨੂੰ ਬਿਠਾਇਆ ਗੱਡੀ 'ਚ ਮੈਂ ਬਹਿ ਗਿਆ ਜੀ ਕੇਸ ਦਰਜ ਕੀਤਾ ਥਾਣੇ ਜਾ ਕੇ ਮੇਰ ਨਾਲ ਉਹਨਾਂ ਨੇ ਹਾਲ ਸ਼ਦਤ ਪਤੀ ਦਾ ਪੂਰੀ ਰਾਤ ਜੀ ਪਰਮਾਤਮਾ ਕਿਸੇ ਨਾਲ ਐਦਾਂ ਦਾ ਹੁੰਦਾ ਨਹੀਂ ਤੁਸੀਂ ਤੁਹਾਡੇ ਨਾਲ ਮਾਰਕੁੱਟ ਕੀਤੀ ਗਈ ਹਾਂਜੀ ਮਾਰਕੁੱਟ ਜੀ ਉਸ ਤੋਂ ਬਾਅਦ ਕੋਈ ਤੁਸੀਂ ਸਿਵਲ ਹਸਪੀਟਲ ਜਾ ਕੇ ਕੋਈ ਐਮਲਰ ਕਰਾਈਏ ਕੁਝ ਕਰਾਈ ਮੈਂ ਨਹੀਂ ਕੁਝ ਨਾ ਮੇਰੇ ਕੋਲ ਟਾਈਮ ਸੀ ਮੈਂ ਉੱਥੋਂ 6:00 ਚਾਰ 5 ਵਜੇ ਨਿਕਲੇ ਆ ਨਾ ਮੈਨੂੰ ਕੋਈ ਮੋਜ ਸੀ ਜੀ ਜੋ ਉਹਨਾਂ ਨੇ ਮੇਰ ਨਾਲ ਕੀਤਾ ਨਾ ਧੱਕਾ ਪਰਮਾਤਮਾ ਕਿਸੇ ਨਾਲ ਹੋ ਵੀ ਨਾ ਤੁਸੀਂ ਕੱਲੇ ਉੱਥੋਂ ਜਦੋਂ ਨਿਕਲੇ ਹੋ ਕੱਲੇ ਹੀ ਨਿਕਲੇ ਹੋ ਕਿਉਂ ਵੀ ਲੈਣਾ ਹੈ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਮੈਂ ਮੈਂ ਅਰਪੀ ਸ਼ੁਕਲਾ ਜੀ ਨਾਲ ਕੀਤੀ ਏ ਡੀ ਜੀ ਪੀ ਰਹੇ ਨੇ ਆਪਣੇ ਇੱਥੇ ਪਹਿਲੇ ਕਮਿਸ਼ਨਰ ਸਾਹਿਬ ਰਹੇ ਨੇ ਫਿਰ ਆਈ ਜੀ ਰਹੇ ਨੇ ਮੈਂ ਉਹਨਾਂ ਨੇ ਨਿਗਾਹਚ ਕੀਤਾ ਹੈ ਕਿ ਇਸ ਤੇ ਆਪਣੇ ਆਈ ਜੀ ਸਾਹਿਬ ਦੀ ਵੀ ਆਈ ਜੀ ਸਾਹਿਬ ਨਹੀਂ ਮਿਲੇ ਮੈਨੂੰ ਕਮਿਸ਼ਨਰ ਸਾਹਿਬ ਦੀ ਵੀ ਨਿਗਾਹਚ ਕੀਤਾ ਜੀ ਕੀ ਕਹਿੰਦੇ ਨੇ ਕੁਝ ਨਹੀਂ ਜੀ ਉਹਨਾਂ ਨੇ ਕੀ ਕਹਿਣਾ ਹੈ ਅਫਸਰ ਕੀ ਕਹਿੰਦੇ ਹੁੰਦੇ ਜੀ ਪਤਾ ਹੀ ਆਪਾਂ ਨੂੰ ਭਾਜੀ ਕੋਈ ਸੀਸੀਟੀਵੀ ਫੁਟੇਜ ਕੋਈ ਸਾਹਮਣੇ ਆਈ ਘੜਵਾਉਣ ਦੀ ਕੋਸ਼ਿਸ਼ ਕੀਤੀ ਨਹੀਂ ਟਾਈਮ ਹੀ ਕਦੋਂ ਮਿਲਿਆ ਮੈਡਮ ਕੱਲ ਰਾਤੀ ਇਹ ਸਾਰਾ ਸੀਨ ਹੋਇਆ ਵਰਨਿੰਗ ਸੁਪਤਾ ਜੀ 6:00 ਵਜੇ ਉੱਠ ਕੇ ਇੱਕ ਫੇਰ ਸਵੇਰੇ ਦੇ ਧੱਕੇ ਖਾ ਰਹੀ ਹੈ ਜਦੋਂ ਮੈਨੂੰ ਕੋਈ ਸ਼ਰਮਾ ਤੁਹਾਡੇ ਕੋਲ ਆਏ ਸੀ ਪਰਸੋਂ ਰਾਤ ਦੀ ਗੱਲ ਪਰਸੋਂ ਰਾਤ ਤਾਂ ਕੋਈ ਉੱਥੇ ਕੋਈ ਕਰਾਉਡ ਵਗੈਰਾ ਵੀ ਕੋਈ ਕਰਾਉਡ ਨਹੀਂ ਜੀ ਕੋਈ ਕਰਾਉਡ ਨਹੀਂ ਮੈਨੂੰ ਕਿਹਾ ਕਿ ਤੁਸੀਂ ਵਾਇਲੈਂਟ ਕੋਈ ਕੁਝ ਵੀ ਨਹੀਂ ਅਜ ਤੱਕ ਮੈਡਮ ਨਾ ਅਸੀਂ दारू ਪੀਏ ਨਾ ਪਲਾਈਏ ਨਾ ਕੋ ਮਾਰੀ ਨਹੀਂ ਕੋਈ ਇੱਕ ਵੀ ਕਹਦੇ ਇੱਕ ਵੀ ਕੋਈ ਹੁੱਲੜਬਾਜੀ ਹੋਈ ਹੋਵੇ ਮਾਰਾ ਕੰਮ ਹੋਇਆ ਹੋਵੇ ਇੱਕ ਗੱਡੀ ਨੇ ਵੀ ਆ ਕੇ ਖਾਪ ਪਾਈ ਹੋਵੇ ਸਾਡੇ ਕੋਲ ਆ ਕੇ ਇੱਕ ਪ੍ਰੂਫ ਕਰ ਦਾਂ ਜੀ ਮੈਂ ਕਹਿੰਦਾ ਮੇਰੇ ਤੇ ਇੱਕ ਹੋਰ ਕੇਸ ਦਰਜ ਕਰ ਦਾਂ ਇਹ ਪਰੌਂਠਿਆਂ ਵਾਲੇ ਤੇ ਕੇਸ ਦਰਜ ਕਰ ਸਕਦੇ ਨੇ ਹੋਰ ਕਿਤੇ ਵੱਡੀ ਥਾਵਾਂ ਤੇ ਇਹਨਾਂ ਦਾ ੱਤਕਾ ਨਹੀਂ ਚੱਲਦਾ ਅਗਲੇ ਮਿੰਟ ਤੋਂ ਪਹਿਲੇ ਤਾਂ ਬਦਲੀਆਂ ਕਰਾ ਦਿੰਦੇ ਨੇ ਜੀ ਹੁਣ ਕੋਈ ਤੁਹਾਡੇ ਵੱਲੋਂ ਕੋਈ ਕੰਪਲੇਂਟ ਵਗੈਰਾ ਕੁਝ ਦਿੱਤੀ ਗਈ ਨਹੀਂ ਮੈਨੂੰ ਕੋਈ ਕੰਪਲੇਂਟ ਨਹੀਂ ਜੀ ਕੰਪਲੇਂਟ ਲੈਣੀ ਕਿੰਨੇ ਜੀ ਇਹ ਪਰੌਂਠਿਆਂ ਵਾਲੇ ਕੋ ਵੀ ਕਿਸੇ ਅ fırsਰ ਵੱਡੇ ਨੇ ਕੰਪਲੇਂਟ ਲੈਣੀ ਐਸਾ ਚੁਕਲਾ ਜੀ ਜਾਂ ਹੋਰ ਅ fırsਰ ਆਤਲਾ ਮੈਨਾਂ ਤਾਂ ਤੁਹਾਡੇ ਨੂੰ ਆਇਆ ਕਿ ਕਿ ਜੀ ਲਾਸ਼ ਮੈਨੂੰ ਮੇਰੀ ਭਾਬੀ ਨੇ ਕਿਹਾ ਮੇਰੇ ਭਰਾ ਨੇ ਕਿਹਾ ਅੱਕ ਕੇ ਹਜੀ ਲਾਸਟ ਜੇ ਜਾਣਾ ਹੈ ਤੁਸੀਂ ਤੇ ਪ੍ਰੈਸ ਕਲੱਬ ਜਾਓ ਉੱਥੇ ਤੁਹਾਨੂੰ ਇਨਸਾਫ ਮਿਲਣਾ ਹੋਰ ਕਿਤੇ ਨਹੀਂ ਮਿਲ ਸਕਦਾ ਮੈਂ ਤਾਂ ਮਹਾਰਾਜ ਨੂੰ ਮੰਨਦਾ ਜੀ ਹਜੀ ਤੇ ਦੂਜਾ ਦੁਨੀਆਦਾਰੀ ਚ ਪ੍ਰੈਸ ਕਲੱਬ ਆ ਗਿਆ ਜੀ ਤੁਸੀਂ ਮੈਨੂੰ ਇਨਸਾਫ ਦਵਾ ਸਕਦੇ ਹੋ ਕੀ ਮੰਗ ਕਰਦੇ ਹੋ ਹੁਣ ਬਸ ਮੈਨੂੰ ਜਿਹੜਾ ਇਹਨਾਂ ਨੇ ਐਸਐਚਓ ਨੇ ਤੇ ਹੋਰ ਅਫਸਰਾਂ ਨੇ ਮੈਨੂੰ ਧਮਕੀ ਦਿੱਤੀ ਹੈ ਉਹ ਮੈਨੂੰ ਖਤਰਾ ਵੀ ਹੈ ਬਹੁਤ ਵੱਡਾ ਕੋਈ ਛੋਟੀ ਗੱਲ ਨਹੀਂ ਹੋਈ ਰਾਤੀ ਇੱਕ ਫਰੋਂਠੇ ਵਾਲੇ ਨੂੰ ਹੱਥ ਪਾਇਆ। ਬਹੁਤ ਮਾੜਾ ਕੰਮ ਉਹਨਾਂ ਨੇ ਕੀਤਾ ਮੇਰੇ ਨਾਲ। ਕੋਈ ਬੜਾ ਅੱਛਾ ਕੰਮ ਨਹੀਂ ਕੀਤਾ। ਨਾ ਫਰੋਂਠੇ ਵੇਚ ਰਿਹਾ। ਸੁ ਮਾੜਾ ਕੰਮ ਇੱਕ ਮੈਨੂੰ ਪ੍ਰੂਫ ਕਰ ਦਨ ਕਿ ਵੀਰ ਜਵਿੰਦਰ ਸਿੰਘ ਤੂੰ ਆ ਮਾੜਾ ਕੰਮ ਕੀਤਾ ਹੈ। ਮੈਂ ਤਾਂ ਸਭ ਇੱਜ਼ਤਮਾਨ ਵਧਿਆ ਆਪਣੇ ਜਿਲ੍ਹਾ ਅਧਿਕਾਰੀ ਜੀ। ਇੱਥੇ ਮੇਰੇ ਕੋ ਕਪਿਲ ਸ਼ਰਮਾ ਜੀ ਆਏ ਨੇ। ਹਾਂ ਜੀ। ਆਪਣੇ ਸ਼ਹਿਰ ਦਾ ਇੱਜ਼ਤ ਵਧੀ ਹੈ। ਮੈਂ ਕੋਈ ਮਾੜਾ ਕੰਮ ਨਹੀਂ ਕੀਤਾ ਕਿਸੇ। ਕੋਈ ਮਾੜਾ ਕੰਮ ਮੈਨੂੰ ਪ੍ਰੂਫ ਕਰ ਦਨ ਵੀਰ ਜਵਿੰਦਰ ਤੂੰ ਆ ਮਾੜਾ ਕੰਮ ਕੀਤਾ। ਲੇਕਿਨ ਤੁਹਾਨੂੰ ਇੱਕ ਵਾਰੀ ਦੱਸ ਦਈਏ ਕਿ ਕਮਿਸ਼ਨਰ ਸਾਹਿਬ ਦੇ ਆਰਡਰ ਨੇ ਕਿ ਕੋਈ ਉਹਨਾਂ ਦਾ ਆਰਡਰ ਮੈਂ ਜਾਣੀ ਜੀ ਮੈਨੂੰ ਪਤਾ ਹੈ ਜੀ ਮੈਂ ਉਹਨਾਂ ਦੇ ਆਰਡਰ ਤੋਂ ਬਾਅਦ ਮੈਂ ਡੀਸੀ ਸਾਹਿਬ ਕੋਲ ਪੇਸ਼ ਹੋਇਆ ਬਰਿਕਵੈਸਟ ਕਰਨ ਲਈ ਡੀਸੀ ਸਾਹਿਬ ਨੇ ਮੈਨੂੰ ਕਿਹਾ ਬਟੇ ਜੀ ਲਾ ਲਓ ਉਹਨਾਂ ਕੋਲ ਰਿਟਰਨ ਰਿਟਰਨ ਲੈਣਾ ਚਾਹੀਦਾ ਸੀ ਲੈਣਾ ਚਾਹੀਦਾ ਸੀ ਨਹੀਂ ਲਿੱਤਾ ਤੇ ਅੱਜ ਇਹ ਸਭ ਕੁਝ ਹੋ ਗਿਆ ਜੀ ਜਿੱਥੇ ਤੱਕਾ ਹੋਣਾ ਹੋ ਹੀ ਜਾਣਾ ਜੀ ਭਾਵੇਂ ਰਿਟਰਨ ਵੀ ਲਿੱਤਾ ਹੁੰਦਾ ਜੇ ਤੱਕਾ ਲਿਖਿਆ ਜੀ ਤੱਕਾ ਹੋ ਗਿਆ ਜੀ ਫੋਟੋ ਦੇ ਕੋਈ ਇਸ ਦੇ ਰਿਲੇਟਿਡ ਕੋਈ ਹੁਣ ਸੀਸੀਟੀਵੀ ਫੁਟੇਜ ਕਢਵਾਈ ਜਾਏਗੀ ਕਢਵਾਈ ਜਾਏਗੀ ਮੈਂ ਕੋਸ਼ਿਸ਼ ਪੂਰੀ ਕਰਾਂਗਾ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਅਫਸਰਾਂ ਦੇ ਮੈਂ ਜਿਨ੍ਹਾਂ ਨੇ ਮੈਨੂੰ ਹੱਥ ਪਾਇਆ ਉਹ ਕਢਵਾਉਂਦੀ ਮਤਲਬ ਉਹਨਾਂ ਦੀ ਇੰਨੀ ਤਨਖਾਹਾਂ ਹੈ ਮੇਰੇ ਕੋਲ ਜ਼ੀਰੋ ਹੈ ਜੀ ਮੈਂ ਰੋਡ ਤੇ ਖੜਾ ਮੇਰੇ ਕੋ ਕੀ ਹੋਏਗਾ ਤੁਸੀਂ ਆਪੇ ਸੋਚ ਲਿਓ ਅੱਕ ਕਿ ਮੈਂ ਇੱਥੇ ਆਇਆ ਜੀ ਬੜਾ ਮੁਸ਼ਕਿਲ ਰੈਸ ਕਾਨਫਰੰਸ ਕਲੱਬ ਆਇਆ ਤੁਹਾਡੇ ਕੋ ਉਮੀਦ ਲੈ ਕੇ ਤੇ ਮੇਰੇ ਕੋ ਕੋਈ ਪ੍ਰੂਫ ਵੀ ਨਹੀਂ ਹੈ ਮੈਨੂੰ ਉਹਨਾਂ ਨੇ ਕੁੱਟਿਆ ਮਾਰਿਆ ਮੈਂ ਪ੍ਰੂਫ ਕਿਦਾਂ ਦੇ ਸਕਦਾ ਜੀ ਦੱਸੋ ਕਿ ਮੇਰੀ ਜਗ੍ਹਾ ਕੋਈ ਵੀ ਹੋ ਗੋ ਕੋਈ ਪ੍ਰੂਫ ਨਹੀਂ ਦੇ ਸਕਦਾ ਜੀ ਪਲਸ ਨੇ ਲਿਜਾ ਕੇ ਤੇ ਪਿਆਰ ਤਾਂ ਮੈਨੂੰ ਕਰਨਾ ਨਹੀਂ ਜੀ ਮੇਰੀ ਮੈਨੂੰ ਪਤਾ ਮੇਰੇ ਨਾਲ ਕੀ ਹੋਇਆ ਜਾਂ ਮੇਰਾ ਮਾਰਾ ਜਾਲਦਾ ਠੀਕ ਹੈ ਜੀ